ਬਾਹਰ ਆਇਆ, ਵੇਖਿਆ ਇੱਕ ਬੰਦਾ ਰੁੱਖ ਦੇ ਥੱਲੇ ਸੁੱਤਾ ਪਿਆ। ਚਾਬਕ ਸੀ ਉਹਦੇ ਕੋਲ ਤੇ ਉਹਨੂੰ ਚਾਬਕ ਮਾਰੀ। ਕਹਿਣ ਲੱਗਾ, ਉਹ ਵੀਰ, ਮੈਂ ਤੇਰਾ ਕੀ ਵਿਗਾੜਿਆ? ਕੋਈ ਦੁਸ਼ਮਣੀ ਮੇਰੇ ਨਾਲ? ਕਹਿਣ ਲੱਗਾ, ਉੱਠ, ਚੱਲ ਨਦੀ ਤੇ। ਹੁਣ ਚਾਬਕ ਤੋਂ ਡਰਦੇ ਤੇ ਘੋੜੇ ਵੀ ਭੱਜਦੇ ਨੇ, ਬੰਦਾ ਕੀ ਹੈ, ਭੱਜਿਆ ਨਦੀ ਤੇ, ਪੀ ਪਾਣੀ। ਧੁੱਪ ਬੜੀ ਸੀ, ਗਰਮ ਪਾਣੀ ਜਿਉਂ ਪਿਆਉਣ ਲੱਗਾ, ਕੋਈ ਵੀਹ ਤੀਹ ਬੁੱਕਾਂ ਆਖੇ ਹੋਰ ਪੀ, ਹੋਰ ਪੀ। ਕਹਿਣ ਲੱਗਾ, ਮਾਰ ਦੇਵੇਂਗਾ? ਕਹਿਣ ਲੱਗਾ, ਮਰ ਜੀ, ਪੀ ਪਾਣੀ। ਹੁਣ ਪਾਣੀ ਪੀ ਬੈਠਾ ਤੇ ਕਹਿਣ ਲੱਗਾ, ਦੌੜ ਹੁਣ। ਇੱਕ ਚਾਬਕ ਮਾਰੀ, ਉਹ ਡਰਦਾ ਵਿਚਾਰਾ ਭੱਜਣ ਲੱਗਾ। ਅੱਗੇ ਗਿਆ ਤੇ ਵੱਕ ਉਲਟੀ ਹੋ ਗਈ ਤੇ ਉਹਦੇ ਅੰਦਰੋਂ ਇੱਕ ਸੱਪ ਨਿਕਲਿਆ। ਕਹਿਣ ਲੱਗਾ, ਮੇਰੇ ਅੰਦਰੋਂ ਸੱਪ ਨਿਕਲਿਆ। ਕਹਿਣ ਲੱਗਾ, ਇਸੇ ਲਈ ਤੈਨੂੰ ਪਾਣੀ ਪਿਆਇਆ, ਇਸੇ ਲਈ ਤੈਨੂੰ ਨਸਾਇਆ ਕਿ ਸੱਪ ਤੇਰੇ ਅੰਦਰ ਜਾਂਦਾ ਮੈਂ ਵੇਖ ਲਿਆ। ਕਹਿਣ ਲੱਗਾ, ਉਸ ਵੇਲੇ ਤੂੰ ਕਿਉਂ ਨਹੀਂ ਦੱਸਿਆ ਪਹਿਲੋਂ ਮੈਨੂੰ? ਕਹਿਣ ਲੱਗਾ, ਤੂੰ ਉਦੋਂ ਹੀ ਮਰ ਜਾਣਾ ਸੀ ਜੇ ਮੈਂ ਦੱਸ ਦਿੰਦਾ ਤੇ ਕਿ ਮੇਰੇ ਅੰਦਰ ਸੱਪ ਚਲਾ ਗਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰੂ ਵੀ ਕਈ ਵਾਰੀ ਇੰਜ ਕਰਦਾ, ਉਹ ਸਾਡੇ ਅੰਦਰ ਦਾ ਸੱਪ ਉਹਨੇ ਮਾਰਨਾ।